ਰਮਨ, ਕੀ ਗੱਲ, ਅੱਜ ਕੁੜੀਆਂ ਨੂੰ ਬੜੀ ਜਲਦੀ ਤਿਆਰ ਕਰਤਾ? ਅੱਗੇ ਤਾਂ ਕੁੜੀਆਂ ਤਾਂ ਛੁੱਟੀ ਵਾਲੇ ਦਿਨ ਦਸ ਵਜੇ ਉੱਠਦੀਆਂ ਨੇ।
ਕੀ ਗੱਲ, ਤੁਸੀਂ ਭੁੱਲ ਗਏ? ਅੱਜ ਰੱਖੜੀ ਹੈ।
ਅੱਛਾ, ਅੱਜ ਰੱਖੜੀ ਹੈ।
ਹੋਰ ਤਾਈ ਤਾਂ ਦੋਨੋਂ ਭੈਣਾਂ ਤਿਆਰ ਹੋ ਕੇ ਬੈਠੀਆਂ ਹੋਈਆਂ ਨੇ।
ਓਕੇ ਓਕੇ, ਅੱਛਾ ਤੇਰੀ ਭਾਬੀ ਨਾਲ ਹੋ ਗਈ ਗੱਲ ਫਿਰ?
ਹਾਂਜੀ, ਮੈਂ ਦੀਦੀ ਨੂੰ ਫੋਨ ਕੀਤਾ ਸੀ ਪਰ ਉਹਨੇ ਫੋਨ ਚੱਕਿਆ ਨਹੀਂ, ਲੱਗਦਾ ਬਿਜ਼ੀ ਨੇ।
ਰਮਨ, ਤੈਨੂੰ ਪਤਾ ਹੀ ਹੈ ਪੇਕੇ ਘਰ ਗਏ ਹੋਏ ਨੇ, ਟਾਈਮ ਤਾਂ ਲੱਗਦਾ ਹੀ ਹੈ ਹਨਾ। ਸੋ ਆਣਾ ਜਾਣਾ ਹੁੰਦਾ ਹੈ ਨਾ, ਤੇ ਨਾਲੇ ਪੇਕੇ ਘਰੋਂ ਨਿਕਲਣਾ ਬਹੁਤ ਔਖਾ ਹੈ।
ਹਾਂਜੀ, ਇਹ ਤਾਂ ਹੈ। ਹਾਂਜੀ, ਇਹ ਤਾਂ ਗੱਲ
ਕੋਈ ਗੱਲ ਨਹੀਂ, ਤੂੰ ਵੇਟ ਕਰ ਲੈ, ਨਾਲੇ ਮੈਨੂੰ ਕੰਮ ਹੈ, ਦੋ ਘੰਟਿਆਂ ਵਾਸਤੇ ਆਉਣਾ ਮੈਂ, ਤੇ ਮੈਂ ਕੰਮ ਤੇ ਜਾਣਾ, ਫਿਰ ਆਉਣਾ, ਠੀਕ ਹੈ?
ਠੀਕ ਹੈ ਜੀ। ਕੋਈ ਗੱਲ ਨਹੀਂ ਜੀ।
ਠੀਕ ਹੈ।
ਮੈਨੂੰ ਦੱਸ ਦਿਓ ਕਵਿਸ਼ ਵੀਰਾ ਮੇਰੇ ਵਾਸਤੇ ਕੀ ਗਿਫਟ ਲਿਆਏਗਾ ਪਲੀਜ਼।
ਪੁੱਤ, ਮੈਨੂੰ ਪਤਾ ਨਹੀਂ ਕੀ ਗਿਫਟ ਲੈ ਕੇ ਆ ਰਿਹਾ ਹੈ।
ਅੱਛਾ, ਇਹਦਾ ਮਤਲਬ ਸਰਪ੍ਰਾਈਜ਼ ਹੈ।
ਪੁੱਤ, ਹੋ ਸਕਦਾ ਹੈ, ਕਿਉਂਕਿ ਤੇਰੇ ਬੜੇ ਮੰਮਾ ਨੇ ਮੈਨੂੰ ਦੱਸਿਆ ਨਹੀਂ ਕਿ ਤੁਹਾਡੇ ਦੋਨਾਂ ਭੈਣਾਂ ਵਾਸਤੇ ਉਹ ਕੀ ਗਿਫਟ ਲੈ ਕੇ ਆ ਰਹੇ ਨੇ।
ਮੰਮਾ, ਕਵਿਸ਼ ਵੀਰਾ ਕਦੋਂ ਆਏਗਾ?
ਹਾਂ ਪੁੱਤ। ਪਤਾ ਨਹੀਂ ਪੁੱਤ।
ਮੈਨੂੰ ਕਿੰਨਾ ਟਾਈਮ ਹੋ ਗਿਆ ਵੇਟ ਕਰਦੇ ਨੂੰ। ਤੁਸੀਂ ਬੜੇ ਮੰਮਾ ਨੂੰ ਫੋਨ ਕਰਕੇ ਪੁੱਛ ਲਓ।
ਹਾਂ ਪੁੱਤ, ਮੈਂ ਕੋਈ ਨਾ ਫੋਨ ਕਰਦੀ ਹਾਂ, ਤੁਸੀਂ ਖੇਲ ਲਓ, ਠੀਕ ਹੈ? ਆਉਣ ਵਾਲੇ ਹੀ ਹੋਣਗੇ, ਰਸਤੇ 'ਚ ਹੀ ਹੋਣਗੇ ਪੁੱਤ, ਮੈਂ ਕਰਦੀ ਹਾਂ ਫੋਨ। ਕਿੰਨੀ ਵਾਰ ਦੀਦੀ ਨੂੰ ਫੋਨ ਕਰ ਲਿਆ, ਦੀਦੀ ਫੋਨ ਚੱਕ ਹੀ ਨਹੀਂ ਰਹੇ ਹੈਗੇ। ਦੀਦੀ ਨੂੰ ਪਤਾ ਤਾਂ ਹੈ ਕਿ ਕੁੜੀਆਂ ਇੰਤਜ਼ਾਰ ਕਰ ਰਹੀਆਂ ਹੋਣਗੀਆਂ ਕਿ ਮੈਂ ਜਲਦੀ ਆ ਜਾਂ। ਦਸ ਵਜੇ ਦੀ ਵੇਟ ਕਰ ਰਹੀਆਂ ਨੇ, ਤਿੰਨ ਵੱਜ ਗਏ ਨੇ, ਪਤਾ ਨਹੀਂ ਕਦੋਂ ਆਉਣਗੇ। ਚੱਲ ਕੋਈ ਨਾ, ਇੱਕ ਵਾਰ ਹੋਰ ਫੋਨ ਲਾ ਲੈਂਦੀ ਹਾਂ।
ਰਮਨ, ਤੇਰੀ ਹੋਈ ਭਾਬੀ ਨਾਲ ਗੱਲ?
ਹਾਂਜੀ। ਜੀ, ਮੈਂ ਤਾਂ ਦਸ ਬਾਰਾਂ ਵਾਰ ਫੋਨ ਲਾ ਲਿਆ ਦੀਦੀ ਨੂੰ, ਦੀਦੀ ਨੇ ਫੋਨ ਹੀ ਨਹੀਂ ਚੱਕਿਆ। ਸਵੇਰ ਦੀਆਂ ਕੁੜੀਆਂ ਇੰਤਜ਼ਾਰ ਕਰ ਰਹੀਆਂ ਨੇ।
ਚਲ ਕੋਈ ਨਹੀਂ, ਮੈਂ ਫੋਨ ਕਰਦਾ।
ਚੱਲ ਕਰ ਲਓ ਤੁਸੀਂ ਗੱਲ। ਓਏ।
ਹੈਲੋ ਵੀਰੇ, ਕਿੰਨਾ ਟਾਈਮ ਲੱਗੂਗਾ? ਕੁੜੀਆਂ ਸਵੇਰ ਦਾ ਵੇਟ ਕਰ ਰਹੀਆਂ ਨੇ। ਠੀਕ ਹੈ, ਠੀਕ ਹੈ, ਆ ਜਾਓ ਵੀਰੇ, ਠੀਕ ਹੈ।
ਕੀ ਕਹਿੰਦੇ?
ਬਸ ਘੰਟਾ ਲੱਗੂਗਾ ਤੇ ਘੰਟੇ ਤੱਕ ਆਉਂਦੇ ਹਾਂ।
ਚੱਲ ਕੋਈ ਗੱਲ ਨੀ।
ਹਾਂ, ਠੀਕ ਹੈ।
ਤੁਸੀਂ ਐਵੇਂ ਟੈਨਸ਼ਨ ਲੈਂਦੇ ਰਹਿੰਦੇ ਹੋ ਉਹਨਾਂ ਦੀਆਂ ਕੁੜੀਆਂ ਦੀ। ਮੈਂ ਉਹਨਾਂ ਦੀਆਂ ਕੁੜੀਆਂ ਦਾ ਠੇਕਾ ਲੈ ਰੱਖਿਆ ਹੈ? ਮੈਂ ਹੁਣ ਆਪਣੇ ਪੇਕੇ ਆਈ ਹਾਂ, ਆਪਣੇ ਭਰਾ ਨਾਲ ਟਾਈਮ ਨਾ ਸਪੈਂਡ ਕਰਕੇ ਜਾਵਾਂ?
ਚੱਲ ਕੋਈ ਨਹੀਂ, ਇੱਕ ਘੰਟਾ ਹੋਰ ਲੈ ਲਾ ਤੂੰ, ਫੇਰ ਆਪਾਂ ਫੇਰ ਗੇੜਾ ਮਾਰ ਜਾਂਗੇ ਯਾਰ। ਇੱਕ ਘੰਟਾ ਹੋਰ ਲੈ ਲਾ, ਆਪਾਂ ਘੰਟੇ ਤੱਕ ਚੱਲਦੇ ਹਾਂ।
ਬਸ ਮੈਂ ਤਾਂ ਹੀ ਸਿਆਪਾ ਹੀ ਪਾ ਰੱਖਿਆ ਉਹਨਾਂ ਦਾ।
ਪੰਕਜ, ਛੇ ਵੱਜ ਗਏ, ਪੰਚਕਾਂ ਚੜ ਗਈਆਂ, ਕਿਹੜੇ ਟਾਈਮ ਰੱਖੜੀ ਬੰਨਣਗੀਆਂ ਕੁੜੀਆਂ?
ਰਮਨ, ਤੂੰ ਵਹਿਮ ਨਾ ਕਰਿਆ ਕਰ, ਕੋਈ ਗੱਲ ਨਹੀਂ, ਮੈਂ ਫੋਨ ਕਰਦਾ। ਮੈਨੂੰ ਘੰਟਾ ਕਿਹਾ ਸੀ, ਕੋਈ ਗੱਲ ਨਹੀਂ, ਤਿਉਹਾਰਾਂ ਦਿਨ ਅੱਜ ਟ੍ਰੈਫਿਕ ਹੁੰਦੀ ਹੈ, ਕੋਈ ਗੱਲ ਨਹੀਂ, ਪੁੱਛਦਾ ਫੋਨ ਕਰਕੇ ਮੈਂ। ਹੈਲੋ।
ਉੱਥੇ ਬੈਠ ਜਾਣਾ ਜੀ।
ਹਾਂਜੀ, ਕਿੱਥੇ ਰਹਿ ਗਏ ਵੀਰੇ ਤੁਸੀਂ? ਟ੍ਰੈਫਿਕ ਚੋਂ?
ਆ ਫੇਰ ਫੋਨ ਆ ਗਿਆ। ਜਸ਼ਨ, ਇੱਕ ਮਿੰਟ ਇੱਧਰ ਆ।
ਹਾਂਜੀ।
ਇੱਧਰ ਬੈਠ।
ਆ ਫੇਰ ਫੋਨ ਆ ਗਿਆ।
ਕੀ ਹੈ, ਮੈਂ ਤਾਂ ਉਹੀ ਪੰਗਾ ਲੈ ਰੱਖਿਆ ਉਹਨਾਂ ਕੁੜੀਆਂ ਦਾ। ਆਪਣੇ ਕੋਲ ਮਿੱਲ ਲੱਗੀ ਹੋਈ ਹੈ ਕਿ ਹਰ ਰੱਖੜੀ ਤੇ ਉਹਨਾਂ ਨੂੰ ਗਿਫਟ ਦੇਈਏ, ਪੈਸੇ ਦੇਈਏ। ਉਰੇ ਆ ਕਵਿਸ਼। ਹਜੇ ਤਾਂ ਉਹ ਨਿਆਣੀਆਂ ਨੇ, ਆਪਾਂ ਬੋਝ ਢੋਈ ਜਾਂਦੇ ਆ। ਕੱਲ ਨੂੰ ਉਹਨਾਂ ਦਾ ਵਿਆਹ ਹੋਣਾ, ਬਗਾਨੇ ਘਰੇ ਜਾਣਾ, ਉਦੋਂ ਆਪਣਾ ਹੋਰ ਪਰੇਸ਼ਾਨੀ ਵਧੂਗੀ, ਹੋਰ ਚੀਜ਼ਾਂ ਦੇਣੀਆਂ ਪੈਣਗੀਆਂ। ਹੁਣ ਆਪਾਂ ਬੋਝ ਢੋ ਰਹੇ ਆ, ਕੱਲ ਨੂੰ ਇਹ ਢੋਊਗਾ ਜਵਾਕ।
ਆ ਲੈ, ਆ ਫੇਰ ਫੋਨ ਆ ਗਿਆ। ਮੈਂ ਇੱਕ ਮਿੰਟ ਚੁੱਪ ਰਹੀ ਜੀ। ਹੈਲੋ, ਹਾਂ ਪੰਕਜ, ਆ ਟ੍ਰੈਫਿਕ 'ਚ ਸੀ ਯਾਰ ਮੈਂ।
ਉਹੀ ਪੰਗਾ ਪਾ ਰੱਖਿਆ, ਉਹੀ ਨਹੀਂ ਪੰਗਾ ਪਾ ਰੱਖਿਆ। ਹੁਣ ਅਸੀਂ ਬੋਝ ਹੀ ਢੋਈ ਜਾਈਏ ਇਹਨਾਂ ਦਾ।
ਤੇ ਤੂੰ ਚੁੱਪ ਨਹੀਂ ਹੋਇਆ ਜਾਂਦਾ, ਸੁਣ ਲਿਆ ਉਹਨੇ। ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਿਆ। ਮੈਂ ਉਹਨੂੰ ਕਹੀ ਜਾਂਦਾ ਟ੍ਰੈਫਿਕ ਜਾਂ ਟ੍ਰੈਫਿਕ ਜਾਂ, ਤੂੰ ਬੋਲੀ ਜਾਂਦੀ ਆ, ਬੋਲੀ ਜਾਂਦੀ ਆ।
ਕੀ ਹੋ ਗਿਆ ਪੰਕਜ? ਪੰਕਜ, ਕੀ ਹੋ ਗਿਆ ਤੁਹਾਨੂੰ?
ਰਮਨ, ਪਿੱਛੋਂ ਨਾ ਭਾਬੀ ਬੋਲ ਰਹੇ ਸੀ, ਅਸੀਂ ਕਿਹੜਾ ਕੁੜੀਆਂ ਦਾ ਠੇਕਾ ਲਿਆ, ਹੁਣ ਅਸੀਂ ਬੋਝ ਢੋ ਰਹੇ ਹਾਂ ਇਹਨਾਂ ਦਾ, ਬਾਅਦ 'ਚ ਮੇਰਾ ਮੁੰਡਾ ਬੋਝ ਢੋਊਗਾ।
ਅੱਛਾ
ਕਹਿੰਦੇ ਸਾਡੇ ਤੋਂ ਲਿੱਤੇ ਜਾਂਦੇ ਗਿਫਟ ਗੁਫਟ ਇਹਨਾਂ ਨੂੰ ਹਰ ਸਾਲ।
ਪੰਕਜ, ਆਪਾਂ ਕਿਹੜਾ ਗਿਫਟ ਦੇ ਭੁੱਖੇ ਆ? ਆਪਾਂ ਕਦੇ ਭਾਬੀ ਨੂੰ ਕਿਹਾ ਕਿ ਮੇਰੀ ਕੁੜੀਆਂ ਵਾਸਤੇ ਇਹ ਗਿਫਟ ਲੈ ਕੇ ਆਓ ਜਾਂ ਇਹ ਲੈ ਕੇ ਆਓ? ਕਾਸ਼ ਰੱਬ ਨੇ ਮੈਨੂੰ ਮੁੰਡਾ ਦਿੱਤਾ ਹੁੰਦਾ ਤਾਂ ਅੱਜ ਮੈਨੂੰ ਇਹ ਦੇਖਣਾ ਹੀ ਨਹੀਂ ਪੈਣਾ ਸੀ।
ਵਧੀਆ ਹੋ ਗਿਆ ਸੁਣ ਲਿਆ, ਮੇਰੇ ਸਿਰੋਂ ਸਿਆਪਾ ਘਟਿਆ।
ਮੰਮਾ, ਲੋ ਮੈਂ ਮੰਨ ਗਿਆ, ਇਸ ਤੋਂ ਬਾਅਦ ਤੁਹਾਡਾ ਮੁੰਡਾ, ਇਸ ਤੋਂ ਬਾਅਦ ਤੁਸੀਂ ਰੋਣਾ ਨਹੀਂ ਹੈਗਾ।
ਠੀਕ ਹੈ ਪੁੱਤ।
ਰਮਨ, ਤੇਰਾ ਦਿਮਾਗ ਖਰਾਬ ਹੋ ਗਿਆ? ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ ਮੁੰਡੇ ਕੁੜੀਆਂ ਦੇ ਵਿੱਚ। ਜ਼ਰੂਰੀ ਨਹੀਂ ਹੈਗਾ ਵੀ ਭੈਣਾਂ ਭਾਈ ਰੱਖੜੀ ਬੰਨਣ, ਭੈਣਾਂ ਭੈਣਾਂ ਦੀ ਬਣ ਸਕਦੀਆਂ ਨੇ। ਉਰੇ ਪੁੱਤ, ਅੱਜ ਤੋਂ ਬਾਅਦ ਤੁਸੀਂ ਦੋਨੋਂ ਮੇਰੇ ਧੀਆਂ ਹੋ ਤੇ ਦੋਨੋਂ ਮੇਰੇ ਪੁੱਤ ਹੋ, ਠੀਕ ਹੈ? ਜਾ ਰਮਨ, ਰੱਖੜੀ ਲੈ ਕੇ ਆ।
ਠੀਕ ਹੈ ਜੀ। ਲੋ ਪੰਕਜ।
ਲੈ ਪੁੱਤ, ਰੱਖੜੀ ਬੰਨੋ।
ਨਾਜੂ, ਲਓ।
Very good,
Naju, ਦੀਦੀ ਕੇ ਰੱਖੜੀ ਬੰਦੋ। ਨਾਜੂ, ਦੀਦੀ ਰੱਖੜੀ ਬੰਦੋ।
very good,
ਦੀਦੀ ਨੂੰ ਮਿੱਠਾ ਖਵਾ ਦੋ। ਲੋ, ਚੀਜੀ ਖਵਾ ਦੋ ਦੀਦੀ ਨੂੰ।
very good.
ਅੱਜ ਤੋਂ ਬਾਅਦ ਤੁਸੀਂ ਮੇਰੀ ਧੀਆਂ ਤੇ ਤੁਸੀਂ ਮੇਰੇ ਪੁੱਤ ਹੋ।